ਕਰਨ ਬਾਰ-ਬਾਰ ਕੱਪੜੇ ਲਾਹੀ ਜਾਂਦਾ, ਬਾਰ-ਬਾਰ ਕੱਛਾ ਲਾਹ ਦਿੰਦਾ, ਸਾਰਾ ਦਿਨ ਕੱਪੜੇ ਪਾਈ ਜਾਂਦੇ ਆ।
ਇਹ ਕੱਪੜੇ ਉਤਾਰ ਦਿੰਦਾ ਸਾਰੇ।
ਨਹੀਂ ਪੁੱਤ, ਲਾਹੁਣਾ ਨਹੀਂ, ਲਾਹੁਣਾ ਨਹੀਂ ਪੁੱਤ, ਲਾਹੁਣਾ ਨਹੀਂ, ਲਾਹੁਣਾ ਨਹੀਂ, ਨਹੀਂ ਲਾਹੁਣਾ ਨਹੀਂ ਪੁੱਤ। ਤਿੰਨ ਜਾਣੇ ਜਸਕਰਨ ਨੂੰ ਫੜ ਕੇ ਬੈਠੇ ਨੇ ਸਵੇਰ ਦੇ ਹੀ।
ਬਹੁਤ ਜ਼ਿਆਦਾ ਕਲੈਪਿੰਗ ਕਰਦਾ ਤੇ ਪੈਰਾਂ ਨਾਲ ਵੀ ਮਾਰੀ ਜਾਊਗਾ ਥੱਲੇ।
ਏਦਾਂ ਏਦਾਂ।
ਹਾਂ, ਮਾਰੀ ਜਾਊਗਾ।
ਅਰਦਾਸ ਕਰਿਓ ਇੱਥੋਂ ਜਸਕਰਨ ਜਦੋਂ ਜਾਵੇ ਆਪਣੇ ਯੋਗ ਹੋ ਕੇ ਜਾਵੇ। ਦੇਖੋ, ਇੱਕ ਮਾਂ-ਬਾਪ ਆਪਣੇ ਬੱਚੇ ਨੂੰ ਕਿੱਦਾਂ ਇੱਧਰ ਲਿਆਓ ਅਮਨ, ਕਿੱਦਾਂ ਦੇ ਹਾਲਾਤ 'ਚ ਲੈ ਕੇ ਆਏ ਆ ਚਾਰ ਜਣੇ ਇੱਧਰ।
ਇਹ ਕੱਪੜੇ ਉਤਾਰ ਦਿੰਦਾ ਸਾਰੇ।
ਬਾਬਾ ਆ ਨੀ ਕਿਰਪਾ।
ਧਿਆਨ ਦਿਆ ਕਰੋ ਨਿੰਮੇ।
ਬਾਬਾ ਜੀ ਹੁਣੇ ਆਇਆ ਅੰਕਲ।
ਨਹੀਂ ਪੁੱਤ, ਲਾਹੁਣਾ ਨਹੀਂ, ਲਾਹੁਣਾ ਨਹੀਂ ਪੁੱਤ, ਲਾਹੁਣਾ ਨਹੀਂ, ਲਾਹੁਣਾ ਨਹੀਂ, ਨਹੀਂ ਲਾਹੁਣਾ ਨਹੀਂ ਪੁੱਤ।
ਇਧਰੋਂ ਫੜ ਲਾ। ਕੋਈ ਨਾ ਪੁੱਤ, ਕੰਧ ਲੋਣਾ।
ਮੇਰਾ ਜਸਕਰਨ ਵੀਰੇ ਫਿਰੋਜ਼ਪੁਰ ਤੋਂ ਆਏ ਆ ਬਾਬਾ
ਕਿੱਥੋਂ ਆਏ ਹੋ?
ਉਧਰ ਲੈ ਜੇ ਬਾਈ।
ਜੀ, ਪਿਛਲੀ ਵਾਰੀ ਵੀ ਆਏ ਸੀ।
ਪੁੱਤ ਲੋਣਾ ਕਾਹਤੋਂ?
ਹਾਂ, ਇਹਨੂੰ ਕੀ ਹੋਇਆ? ਜਨਮ ਤੋਂ ਹੀ ਇਦਾਂ ਜਾਂ ਬਾਅਦ ਚ ਹੋਇਆ?
ਹਾਂਜੀ, ਜਨਮ ਤੋਂ ਹੀ ਹੋਇਆ।
ਓਕੇ, ਕੀ ਹੋਇਆ ਸੀ ਜਨਮ ਸਮੇਂ?
ਇਹਦੇ ਨਾਲ ਅਟੈਕ ਹੋਇਆ ਸੀ ਦਿਮਾਗ ਤੇ ਦਾ ਜਨਮ ਹੋਇਆ ਸੀ।
ਕਿੰਨੇ ਦਿਨਾਂ ਦਾ ਸੀ ਉਦੋਂ?
ਉਹ ਇਹ ਹੈਗਾ ਸੀ, ਜਨਮ ਹੁੰਦਿਆਂ ਦੇ ਅਟੈਕ ਹੋ ਗਿਆ ਸੀ। ਦਾਖਲ ਕੀਤਾ ਸੀ ਸਭਰੂ ਹਸਪਤਾਲ ਚ ਇਹਨੂੰ।
ਮਤਲਬ ਪੂਰੇ ਪੂਰੇ ਦਿਨਾਂ ਤੇ ਹੋਇਆ ਸੀ ਜਾਂ ਜਨਮ ਪ੍ਰੀ ਮੈਚੁਰ ਸੀਗਾ?
ਹਾਂਜੀ। ਹਾਂਜੀ, ਪੂਰੇ ਦਿਨਾਂ ਤੋਂ ਹੋਇਆ ਸੀ।
ਨੌ ਮਹੀਨਿਆਂ ਤੇ ਜਨਮ ਹੋਇਆ।
ਹਾਂਜੀ, ਪੂਰੇ ਨੌ
ਘਰੇ ਹੀ ਬਰਥ ਹੋਇਆ ਸੀ ਜਾਂ ਸਕੂਲ ਹਸਪੀਟਲ 'ਚ?
ਹਸਪਤਾਲ ਚ ਹੋਇਆ ਸੀ।
ਠੀਕ ਹੈ। ਜਸਕਰਨ ਬੋਲਦਾ ਕੁਛ ਕਿ ਨਹੀਂ?
ਨਹੀਂ, ਇੰਨਾ ਨਹੀਂ ਬੋਲਦਾ, ਕਦੀ ਪਾਪਾ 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 ਕਹਿ, ਦਾਦਾ ਕਹਿ ਲੈਂਦੇ ਕਈ ਵਾਰ।
ਮੰਮੀ ਪਾਪਾ ਕਹਿ ਲੈਂਦਾ?
ਬਾਥਰੂਮ ਹੀ ਦੱਸਦਾ।
ਤੁਹਾਡਾ ਪੋਤਾ ਜੀ?
ਪੋਤਰਾ, ਪੋਤਰਾ।
ਪੋਤਰਾ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। waheguru ਸੱਚੇ ਪਾਤਸ਼ਾਹ ਜੀ ਮਿਹਰ ਕਰਿਓ, ਜਸਕਰਨ ਨੂੰ ਤੰਦਰੁਸਤੀਆਂ ਬਖਸ਼ਿਓ, ਮਿਹਰ ਭਰਿਆ ਹੱਥ ਰੱਖੋ। waheguru waheguru. ਤੇ ਇਦਾਂ ਹੀ ਇੱਕ ਦਾਦਾ ਆਪਣੇ ਪੋਤੇ ਨੂੰ ਲੈ ਕੇ ਆਇਆ। ਦਾਦਾ ਗਲ 'ਚ ਮੈਡਲ ਪਾਈ ਫਿਰਦਾ, ਫਿਜ਼ੀਕਲ ਐਜੂਕੇਟਡ ਐਜੂਕੇਟਰ ਰਹੇ ਨੇ, ਗੁਰੂ ਦੇ ਸਿੱਖ ਨੇ, ਪਰ ਅੱਜ ਪੋਤੇ ਦੇ ਦੁੱਖ ਮੂਹਰੇ ਹਾਰ ਗਿਆ ਬਾਪੂ। ਪੁੱਤ ਨੂੰ ਤਾਂ ਪਾਲ ਲਿਆ ਪਰ ਪੋਤੇ ਮੌਕੇ ਹਾਰ ਗਿਆ। ਪੁੱਤ ਦਾਦਾ ਵੀ ਰੋਂਦਾ ਤੇ ਡੈਡੀ ਵੀ ਰੋਂਦਾ। ਜਸਕਰਨ ਬਾਰ-ਬਾਰ ਕੱਪੜੇ ਲਾਹੀ ਜਾਂਦਾ, ਬਾਰ-ਬਾਰ ਕੱਛਾ ਲਾਹ ਦਿੰਦਾ, ਸਾਰਾ ਦਿਨ ਕੱਪੜੇ ਪਾਈ ਜਾਂਦੇ ਆ। ਆ ਤਿੰਨ ਤਿੰਨ ਪਾੜ ਦਿੰਦਾ।
ਕੱਪੜੇ ਪਾੜ ਦਿੰਦਾ ਜੀ ਘਰੇ, ਚਾਦਰਾਂ ਪਾੜ ਦਿੰਦਾ।
ਘਰ ਦੇ ਵਿੱਚ ਕੌਣ ਨੇ? ਇੱਕ ਮਾਂ, ਇੱਕ ਪਿਓ ਤੇ ਇੱਕ ਦਾਦਾ।
ਕਰਦਾ
ਅੱਜ ਨਾਲ ਸਾਡਾ ਟੀਮ ਦਾ ਮੈਂਬਰ ਲੱਗਿਆ। ਤਿੰਨ ਜਾਣੇ ਜਸਕਰਨ ਨੂੰ ਫੜ ਕੇ ਬੈਠੇ ਨੇ ਸਵੇਰ ਦੇ ਹੀ। ਇੱਕ ਸੈਕਿੰਡ ਉਹਨੂੰ ਛੱਡਦੇ ਆ, ਜਦੋਂ ਹੀ ਕੱਪੜੇ ਖੁੱਲਣ ਲੱਗ ਜਾਂਦਾ, ਜਦੋਂ ਹੀ ਕੱਪੜੇ ਖੁੱਲਣ ਲੱਗ ਜਾਂਦਾ।
ਤਾੜੀਆਂ ਮਾਰਨ ਲੱਗ ਪੈਂਦਾ ਬਹੁਤ ਜ਼ਿਆਦਾ, ਟੱਪਦਾ ਬਹੁਤ।
ਕਲੈਪਿੰਗ ਕਰਦਾ।
ਹਾਂਜੀ।
ਹਾਂ, ਹੁਣੇ ਵੀ ਕਰੇਗਾ।
ਬਹੁਤ ਜ਼ਿਆਦਾ ਕਲੈਪਿੰਗ ਕਰਦਾ ਤੇ ਪੈਰਾਂ ਨਾਲ ਵੀ ਮਾਰੀ ਜਾਊਗਾ ਥੱਲੇ।
ਏਦਾਂ ਏਦਾਂ।
ਹਾਂ, ਮਾਰੀ ਜਾਊ।
ਜਿਵੇਂ ਸਲੂਟ ਮਾਰੀ ਦੀ।
ਹੁਣ ਤਾਂ ਘਟ ਗਿਆ ਜੀ, ਜਦੋਂ ਮੈਡੀਸਨ ਸ਼ੁਰੂ ਕੀਤੀ ਹੈ ਤਾਂ ਸੌਂ ਵੀ ਜਾਂਦਾ ਜੀ। ਪੰਦਰਾਂ ਸੋਲਾਂ ਘੰਟੇ ਸੌਂਦਾ ਦਿਹਾੜੀ, ਚੌਵੀ ਘੰਟਿਆਂ ਦੇ ਵਿੱਚ ਰਾਤ ਤਾਂ ਸੌਂ ਜਾਂਦਾ, ਪਹਿਲਾਂ ਨਹੀਂ ਸੌਂਦਾ ਸੀ।
ਹੂੰ ਦਵਾਈ ਇੱਥੋਂ ਚੱਲੀ ਨੂੰ ਕਿੰਨਾ ਟਾਈਮ ਹੋ ਗਿਆ? ਪੰਦਰਾਂ ਦਿਨ ਹੋ ਗਏ।
ਪੰਦਰਾਂ ਦਿਨ ਹੋ ਗਏ ਅੱਜ।
ਪਿਛਲੇ ਕੈਂਪ ਤੇ ਵੀ ਲੈ ਕੇ ਆਏ ਸੀ ਬਾਈ ਹੁਣੀ, ਅੱਜ ਦੂਸਰੀ ਵਾਰੀ ਆਏ ਨੇ, ਅਸੀਂ ਐਡਮਿਟ ਕਰ ਰਹੇ ਹਾਂ ਕਿਉਂਕਿ ਘਰੇ ਬਾਈ ਹੁਣੀ ਦੱਸਦੇ ਕੰਟਰੋਲ 'ਚ ਨਹੀਂ ਆਉਂਦਾ ਹੁਣ।
ਉਹ ਫਸਟ ਡੇ ਸੀ ਸਾਡਾ।
ਅਰਦਾਸ ਕਰਿਓ ਇੱਥੋਂ ਜਸਕਰਨ ਜਦੋਂ ਜਾਵੇ ਆਪਣੇ ਯੋਗ ਹੋ ਕੇ ਜਾਵੇ। ਜਸਕਰਨ ਓਏ ਪ੍ਰਸ਼ਾਦ ਲੈ ਬਾਬੇ ਦਾ, ਓਏ
ਆ ਵੇ ਆ ਪ੍ਰਸ਼ਾਦ ਲੈ ਲੈ।
ਛਕ ਲੈਂਦਾ ਜੀ।
ਬਾਬਾ ਜੀ ਦਾ ਭੋਗ ਲੈ ਲਾ ਓਏ। ਹਾਂ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਪੀ ਲਿਆ ਸਾਰਾ, ਸਾਰਾ ਪਾਣੀ ਪੀਣਾ,
ਪਾਣੀ ਪੀ ਲੈ, ਪਾਣੀ ਪੀ ਲੈ, ਪਾਣੀ
ਸਾਰਾ ਪਾਣੀ ਪੀ ਪੀ ਜਾ।
ਕੋਈ ਨਾ ਕੋਈ ਨਾ।
ਪਾਣੀ ਪੀ ਲੈ।
ਅੱਜ ਜਸਕਰਨ ਵੀ ਵੀਰ ਦੀ ਇਹ ਹਾਲਤ ਨੂੰ ਦੇਖ ਕੇ ਇੱਥੇ ਦੁੱਖ ਵੀ ਲੱਗ ਰਿਹਾ, ਉੱਥੇ ਇੱਕ ਗੱਲ ਦਾ ਸਕੂਨ ਵੀ ਆ। ਤਿੰਨ ਪੀੜ੍ਹੀਆਂ ਖੜੀਆਂ, ਦਾਦਾ ਪੋਤੇ ਨੂੰ ਲੈ ਕੇ ਆਇਆ, ਨਾਲ ਪੁੱਤ ਆਇਆ। ਇਹ ਤਿੰਨ ਪੀੜ੍ਹੀਆਂ ਇੱਥੇ ਪਹੁੰਚੀਆਂ ਅੱਜ। ਇਸ ਗੱਲ ਦਾ ਸਕੂਨ ਵੀ ਇਸ ਪਰਿਵਾਰ ਦੇ ਵਿੱਚ ਅੱਜ ਵੀ ਲੜਾਈ ਲੜਨ ਲਈ ਇਕਜੁੱਟਤਾ ਤਾਂ ਹੈ। ਜਿੱਥੇ ਇਕਜੁੱਟ ਆ ਬੰਦਾ, ਜਿੱਥੇ ਇੱਕ ਆ, ਉੱਥੇ ਇੱਕ 'ਚ ਬਲ ਵੀ ਆ ਤੇ ਤਾਕਤ ਵੀ ਆ। ਅਰਦਾਸ ਕਰਿਓ ਤੁਹਾਡੀਆਂ ਦੁਆਵਾਂ ਜਸਕਰਨ ਨੂੰ ਲੱਗਣ ਤੇ ਇਹ ਦਾਦੇ ਦਾ ਪੋਤਾ ਇਹਨਾਂ ਮੈਡਲਾਂ ਦਾ ਹੱਕ ਮੋੜ ਸਕੇ, ਇੱਕ ਚੰਗਾ ਇਨਸਾਨ, ਇੱਕ ਚੰਗਾ ਸਪੋਰਟਸਮੈਨ, ਇੱਕ ਚੰਗਾ ਪੋਤਾ ਬਣ ਸਕੇ। ਅਰਦਾਸ ਕਰਿਓ ਸਾਰੇ।